ਸ਼੍ਰੀ fatehgarhsahib ਦੇ ਸਰਹੰਦ ਰੇਲਵੇ ਰੋਡ ਇੱਕ ਵੀਡੀਓ ਗੇਮਸ ਦੇ ਦੋ ਮੰਜ਼ਿਲਾ ਦੁਕਾਨ ਦੇ ਵਿੱਚ ਭਿਆਨਕ ਅੱਗ ਲੱਗਣ ਕਾਰਨ ਦੁਕਾਨ ਦੇ ਵਿੱਚ ਪਿਆ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਘਟਨਾ ਤੋਂ ਬਾਅਦ ਵਿਧਾਇਕ ਲਖਬੀਰ ਸਿੰਘ ਰਾਏ ਮੌਕੇ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ। ਉਹਨਾਂ ਨੇ ਦੁਕਾਨ ਦਾ ਹਾਲ ਦੇਖਿਆ ਤੇ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕੀਤਾ। ਵਿਧਾਇਕ ਲਖਬੀਰ ਸਿੰਘ ਰਾਏ ਨੇ ਕਿਹਾ ਕਿ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚੋਂ ਪਰਿਵਾਰ ਦੀ ਪੂਰੀ ਤਰੀਕੇ ਦੇ ਨਾਲ ਜਿਹੜੀ ਉਹ ਮਦਦ ਕੀਤੀ ਜਾਵੇਗੀ। ਦੱਸ ਦਈਏ ਕਿ ਦੁਕਾਨ ਦੇ ਵਿੱਚ ਲੱਗੀਆਂ ਐਲਸੀਡੀਆਂ, ਪਤੰਗਾਂ ਤੇ ਡੋਰਾਂ ਸਮੇਤ ਲੱਖਾਂ ਦਾ ਸਮਾਨ ਜਿਹੜਾ ਸੜ ਕੇ ਸੁਆਹ ਹੋ ਗਿਆ।
ਸਰ, ਇਹ ਰਕੇਸ਼ ਕੁਮਾਰ ਗੱਬਰ ਜੀ ਨੇ ਸਾਡੇ, ਉਹਨਾਂ ਦੀ ਦੁਕਾਨ ਸੀ, LED games ਵਗੈਰਾ ਸਾਰਾ ਕੁਝ ਸੀ। ਕੱਲ ਰਾਤ ਅਚਾਨਕ ਅੱਗ ਲੱਗੀ ਔਰ ਤੁਸੀਂ ਦੇਖ ਰਹੇ ਹੋ ਦੁਕਾਨ ਦਾ ਪੂਰਾ ਮਲੀਆਮੇਟ ਹੋ ਗਿਆ, ਪੂਰਾ ਨੁਕਸਾਨ ਹੋ ਗਿਆ ਅੱਗ ਨਾਲ। ਬਹੁਤ ਵੱਡਾ ਘਾਟਾ ਹੈ। ਔਰ ਇੱਕ ਨੌਜਵਾਨ ਜਿਹੜਾ ਰੈਸਕਿਊ ਕਰ ਰਿਹਾ ਸੀ ਪਾਣੀ ਦੀਆਂ ਬੁਛਾਰਾਂ, ਫਾਇਰ ਬ੍ਰਿਗੇਡ ਆਈ ਹੈ ਜਦੋਂ, ਉਹ ਵੀ ਮਤਲਬ ਹੈਲਪ ਕਰਦਾ ਵਿਚਾਰਾ ਜ਼ਖਮੀ ਹੋਇਆ। ਤੇ ਮੈਂ ਹੁਣੀ ਸਾਡੇ ਐਸਡੀਐਮ ਸਾਹਿਬ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਕਿ ਵੱਧ ਤੋਂ ਵੱਧ ਜਿੰਨਾ ਵੀ ਬਣਦਾ ਹੈ, ਸਾਡੇ ਇਸ ਭਰਾ ਨੂੰ ਦਿੱਤਾ ਜਾਵੇ, ਕਿਉਂਕਿ ਇਹੀ ਰੋਜੀ ਰੋਟੀ ਦਾ ਗੁਜ਼ਾਰਾ ਸੀ ਇਹ ਪਰਿਵਾਰ ਦਾ। ਤੇ ਅਸੀਂ ਸਾਰੇ ਖੜੇ ਆ ਮਾਰਕੀਟ ਕਮਾਂਡ ਵਾਲੇ, ਅਸੀਂ ਵੀ ਹੈਲਪ ਕਰਾਂਗੇ ਤੇ ਅਸੀਂ ਸਰਕਾਰ ਪਾਸੋਂ ਵੀ ਵੱਧ ਤੋਂ ਵੱਧ ਜਿਹੜੀ ਮੁੱਖ ਮੰਤਰੀ ਰਿਲੀਫ ਫੰਡ ਹੁੰਦਾ ਹੈ, ਉਹਦੇ ਵਿੱਚ ਇਹ ਕੇਸ ਤਿਆਰ ਕਰਕੇ ਭੇਜਾਂਗੇ ਤੇ ਆਪ ਕਾਰਵਾਈ ਕਰਕੇ ਵੱਧ ਤੋਂ ਵੱਧ ਇਹਨਾਂ ਨੂੰ ਪੈਸੇ ਦਵਾਵਾਂਗੇ ਤਾਂ ਕਿ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਉਹਦੀ ਪੂਰਤੀ ਹੋ ਸਕੇ।